ਸੋ Tiwana Radio ਦੇ ਸਤਿਕਾਰਯੋਗ ਸਰੋਤਿਓ, ਤੁਹਾਡੀ ਪੇਸ਼ੇ ਨਜ਼ਰ ਹੈ ਇਹ ਰਿਪੋਰਟ ਜੋ ਗਲੋਬਲ ਜੈਂਡਰ ਗੈਪ ਵੀਹ ਸੌ ਚੌਵੀ ਵਰਲਡ ਇਕਨੋਮਿਕਸ ਫੋਰਮ ਨੇ ਇੱਕ ਸੌ ਛਿਆਲੀ ਦੇਸ਼ਾਂ ਦੀਆਂ ਮਹਿਲਾਵਾਂ ਤੇ ਮਰਦਾਂ ਦੇ ਅੰਤਰ ਨੂੰ ਅੰਕਿਆ ਤੇ ਭਾਰਤ ਪਿਛਲੇ ਸਾਲ ਦੇ ਨਾਲੋਂ ਇੱਕ ਸੌ ਸਤਾਈਵੇਂ ਦੀ ਬਜਾਏ ਇੱਕ ਸੌ ਉਨੱਤੀਵੇਂ ਸਥਾਨ ਤੇ ਚਲਿਆ ਗਿਆ, ਯਾਨੀ ਕਿ ਹੋਰ ਪਛੜਿਆ ਸੀ। ਇੱਕ ਸੌ ਛਿਆਲੀ ਦੇਸ਼ਾਂ ਤੋਂ ਦੇ ਵਿੱਚੋਂ ਮਰਦ ਅਤੇ ਔਰਤਾਂ ਦੇ ਪ੍ਰਤੀ ਵਤੀਰੇ ਦੇ ਪੱਖੋਂ ਅਸੀਂ ਇੱਕ ਸੌ ਉਨੱਤੀਵੇਂ ਸਥਾਨ ਤੇ ਹਾਂ, ਯਾਨੀ ਸਤਾਰਾਂ ਕੁ ਮੁਲਕ ਸਾਡੇ ਤੋਂ ਪਿੱਛੇ ਨੇ, ਇੱਕ ਸੌ ਅਠਾਈ ਮੁਲਕ ਸਾਡੇ ਤੋਂ ਅੱਗੇ ਨੇ। ਸੋ ਰਾਜਨੀਤੀ ਦੇ ਵਿੱਚ ਪੁਰਸ਼ਾਂ ਦੇ ਮੁਕਾਬਲੇ ਮਹਿਲਾਵਾਂ ਦੀ ਹਿੱਸੇਦਾਰੀ ਦੁਨੀਆ ਦੇ ਇੱਕ ਸੌ ਛਿਆਲੀ ਦੇਸ਼ਾਂ ਦੇ ਮਾਮਲੇ 'ਚ ਅਸੀਂ ਪੈਂਹਠਵੇਂ ਸਥਾਨ 'ਤੇ ਹਾਂ। ਵੀਹ ਸੌ ਤੇਈ ਦੇ ਵਿੱਚ ਅਸੀਂ ਉਣਾਹਠਵੇਂ ਸਥਾਨ 'ਤੇ ਸੀਗੇ ਤੇ ਇਹ ਹਿਸਾਬ ਲਾ ਲਓ ਕਿ ਛੇ ਅੰਕ ਅਸੀਂ ਹੋਰ ਡਿੱਗੇ ਹਾਂ ਇੱਕ ਸਾਲ 'ਚ। ਵੀਹ ਸੌ ਬਾਈ ਦੇ ਵਿੱਚ ਅਸੀਂ ਅਠਤਾਲ੍ਹਵੇਂ ਸਥਾਨ 'ਤੇ ਸੀਗੇ। ਸੋ ਇਸ ਸਿਲਸਿਲੇ ਵਿੱਚ ਯਾਨੀ ਕਿ ਲਗਾਤਾਰ ਸਾਡੇ ਗਿਰਾਵਟ ਆ ਰਹੀ ਹੈ। ਇਸ ਵਾਰੀ ਤਾਂ ਅਗਾਂਹ ਵਧੂ ਪਾਰਟੀ ਆਮ ਆਦਮੀ ਪਾਰਟੀ ਨੇ ਬੀਬੀਆਂ ਨੂੰ ਟਿਕਟ ਤੱਕ ਨਹੀਂ ਦਿੱਤਾ ਤੇ ਬੀਬੀਆਂ ਕੋਲ ਸਾਰਾ ਦਿਨ ਝਾੜੂ ਰਹਿੰਦਾ, ਯਾਨੀ ਮੌਕਾ ਪ੍ਰਸਤੀ ਲਈ ਝਾੜੂ ਵੀ ਬੀਬੀਆਂ ਤੋਂ ਖੋਹ ਲਿਆ। ਚਰਚਾ ਤਾਂ ਇਹ ਵੀ ਸੀ ਕਿ ਇਸ ਵਾਰੀ ਡਾਕਟਰ ਗੁਰਪ੍ਰੀਤ ਕੌਰ ਨੂੰ ਵੀ ਸ਼ਾਇਦ ਟਿਕਟ ਮਿਲ ਜੇ, ਚਲੋ ਮਿਲਣੀ ਤਾਂ ਵੱਡੇ ਘਰ ਦੀ ਔਰਤ ਨੂੰ ਹੀ ਹੈ, ਮਾਤੜ ਨੂੰ ਤਾਂ ਕਿਹਨੇ ਮਿਲਣੀ ਹੈ, ਭੋਲਾ ਪੈਂਚਰਾਂ ਵਾਲੇ ਦੀ ਭੋਲੀ ਨੂੰ ਤਾਂ ਕਿਹਨੇ ਟਿਕਟ ਦੇਣੀ ਹੈ, ਤੇ ਮਿਲਣੀ ਤਾਂ ਕਿਸੇ ਡਾਕਟਰ ਨੂੰ ਜਾਂ ਹੋਰਾਂ ਨੂੰ ਹੈ। ਪਰ ਫਿਰ ਵੀ ਇਹ ਸਥਿਤੀ ਹੈ ਕਿ ਤੁਸੀਂ ਵੇਖੋ ਕਿ ਬਾਈ ਦੇ ਵਿੱਚ ਅਸੀਂ ਅਠਤਾਲ੍ਹਵੇਂ ਸਥਾਨ 'ਤੇ, ਤੇਈ ਦੇ ਵਿੱਚ ਅਸੀਂ ਜਿਹੜਾ ਹੋਰ ਪਛੜ ਕੇ ਉਣਾਹਠਵੇਂ ਸਥਾਨ 'ਤੇ ਤੇ ਚੌਵੀ ਦੇ ਵਿੱਚ ਅਸੀਂ ਪੈਂਹਠਵੇਂ ਸਥਾਨ 'ਤੇ ਚਲੇ ਗਏ ਇੱਕ ਸੌ ਪੈਂਹਠ ਮੁਲਕਾਂ 'ਚੋਂ। ਭਾਰਤ ਵਿੱਚ ਅਗਰ ਸੌ ਲੋਕ ਰਾਜਨੀਤੀ ਦੇ ਵਿੱਚ ਨੇ ਤਾਂ ਉਹਨਾਂ ਦੇ ਵਿੱਚੋਂ ਪੱਚੀ ਮਹਿਲਾਵਾਂ ਨੇ, ਜਦੋਂ ਕਿ ਦੁਨੀਆ ਦੇ ਵਿੱਚ ਔਸਤਨ ਕੁੱਲ ਇਹ ਜਿਹੜਾ ਹੈਗਾ ਬਾਈ ਫੀਸਦੀ ਹੈ। ਇਸ ਤਰ੍ਹਾਂ ਇਸ ਨੂੰ ਤਿੰਨ ਪੈਮਾਨਿਆਂ ਦੇ ਨਾਲ ਅੰਕਿਆ ਗਿਆ। ਪਹਿਲਾ, ਸੰਸਦ ਵਿੱਚ ਮਹਿਲਾਵਾਂ ਕਿੰਨੀਆਂ ਨੇ, ਦੂਸਰਾ, ਮੰਤਰੀਆਂ ਦੇ ਅਹੁਦੇ 'ਤੇ ਬੀਬੀਆਂ ਕਿੰਨੀਆਂ ਨੇ, ਤੀਸਰਾ, ਪੰਜਾਹ ਸਾਲਾਂ ਦੇ ਵਿੱਚ ਕਿੰਨੇ ਸਮੇਂ ਤੱਕ ਮਹਿਲਾ ਕਿਸੇ ਸੂਬੇ ਦੀ ਪ੍ਰਮੁੱਖ ਰਹੀ। ਇਹ ਤਿੰਨ ਸਟੇਟਸ ਨੇ ਜਿਨ੍ਹਾਂ ਦੀ ਬਿਨਾ 'ਤੇ ਇਹ ਮੁਲਕਾਂ ਦਾ ਸਰਵੇ ਸਾਹਮਣੇ ਆਇਆ। ਸੰਸਦ ਵਿੱਚ ਬੰਦਿਆਂ ਦੇ ਮੁਕਾਬਲੇ ਬੀਬੀਆਂ ਦੀ ਸੰਖਿਆ ਦੇ ਮਾਮਲੇ 'ਚ ਅਸੀਂ ਇੱਕ ਸੌ ਸਤਾਰ੍ਹਵੇਂ ਰੈਂਕ 'ਤੇ ਹਾਂ ਦੁਨੀਆ ਦੇ ਇੱਕ ਸੌ ਛਿਆਲੀ ਮੁਲਕਾਂ 'ਚੋਂ, ਯਾਨੀ ਬੀਬੀਆਂ ਕਿੰਨੀਆਂ ਤੇ ਬੰਦੇ ਕਿੰਨੇ। ਮਹਿਲਾਵਾਂ ਦੇ ਮੰਤਰੀ ਅਹੁਦਿਆਂ ਦੇਣ ਦੇਣ ਦੇ ਮਾਮਲੇ 'ਚ, ਬੀਬੀਆਂ ਨੂੰ ਵਜ਼ਾਰਤ ਦੇਣ ਦੇ ਮਾਮਲੇ 'ਚ ਅਸੀਂ ਇੱਕ ਸੌ ਬੱਤੀਵੇਂ ਸਥਾਨ 'ਤੇ ਹਾਂ। ਸੱਤਾ ਦੇ ਵਿੱਚ ਮਹਿਲਾ ਪ੍ਰਮੁੱਖ ਦੇ ਮਾਮਲੇ ਦੇ ਵਿੱਚ ਅਸੀਂ ਦੁਨੀਆ ਦੇ ਦਸਵੇਂ ਨੰਬਰ 'ਤੇ ਹਾਂ। ਦਿਲਚਸਪ ਗੱਲ ਇਹ ਹੈ ਕਿ ਇਹਨਾਂ ਤਿੰਨਾਂ ਮਾਮਲਿਆਂ 'ਚ ਸਾਡੀ ਰੈਂਕਿੰਗ ਵੀਹ ਸੌ ਤੇਈ ਦੇ ਮੁਕਾਬਲੇ ਨਾ ਤਾਂ ਘਟੀ ਹੈ ਤੇ ਨਾ ਵਧੀ ਹੈ। ਅਸੀਂ ਇਸੇ ਰਫ਼ਤਾਰ ਨਾਲ ਅੱਗੇ ਵਧਦੇ ਹਾਂ ਤਾਂ ਰਾਜਨੀਤੀ ਦੇ ਵਿੱਚ ਮਹਿਲਾਵਾਂ ਤੇ ਪੁਰਸ਼ਾਂ ਦੇ ਦਰਮਿਆਨ ਜਿਹੜੀ ਖਾਈ ਪਾਟਣ ਦੇ ਵਿੱਚ ਤਕਰੀਬਨ ਇੱਕ ਸੌ ਉਣਹੱਤਰ ਸਾਲ ਲੱਗਣਗੇ। ਯਾਨੀ ਜੇ ਸਾਡੀ ਸਪੀਡ ਆਹੀ ਚੱਲਦੀ ਰਹੀ ਤਾਂ ਪੌਣੇ ਦੋ ਸੌ ਸਾਲ ਤੱਕ ਔਰਤ ਤੇ ਮਰਦ ਦੇ ਵਿੱਚ ਇੰਡੀਆ 'ਚ ਬਰਾਬਰੀ ਨਹੀਂ ਆ ਸਕਦੀ। ਹਾਲਾਂਕਿ ਗੁਰੂ ਸਾਹਿਬ ਤਾਂ ਕਹਿੰਦੇ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ।
ਉਧਰ ਗਲੋਬਲ ਜੈਂਡਰ ਗੈਪ ਇੰਡੈਕਸ ਵੀਹ ਸੌ ਚੌਵੀ ਦੇ ਵਿੱਚ ਆਈਸਲੈਂਡ ਸਭ ਤੋਂ ਟੌਪ ਤੇ ਹੈ ਤਰਾਨਵੇਂ ਪੁਆਇੰਟ ਪੰਜ ਫੀਸਦੀ ਅੰਕਾਂ ਦੇ ਨਾਲ, ਜਿੱਥੇ ਔਰਤ ਅਤੇ ਮਰਦ ਮਰਦ ਦੇ ਵਿੱਚ ਫਰਕ ਨਹੀਂ ਹੈ। ਹੁਣ ਗੱਲ ਕਰੀਏ ਸਿੱਖਿਆ ਦੀ, ਜਿਹੜੀ ਸਾਡੀ ਸਿੱਖਿਆ ਦੀ ਦੇਵੀ ਹੈ ਸਰਸਵਤੀ, ਜਿਹਨੂੰ ਅਸੀਂ ਪੂਜਦੇ ਹਾਂ। ਸੋ ਪਰ ਸਰਸਵਤੀ ਦੀਆਂ ਜਿਹੜੀਆਂ ਵਾਰਸ ਨੇ ਕੰਜਕਾਂ, ਜੋ ਦੇਵੀ ਰੂਪ 'ਚ ਪੂਜੀਆਂ ਜਾਂਦੀਆਂ ਨੇ, ਉਹਨਾਂ ਦੀ ਸਥਿਤੀ ਵੀ ਮਾੜੀ ਹੈ। ਲੜਕੇ ਅਤੇ ਲੜਕੀਆਂ ਦੀ ਸਿੱਖਿਆ ਦੇ ਬਰਾਬਰ ਮੌਕੇ ਦੇਣ ਦੇ ਮਾਮਲੇ 'ਚ ਅਸੀਂ ਦੁਨੀਆ ਦੇ ਇਹਨਾਂ ਇੱਕ ਸੌ ਛਿਆਲੀ ਮੁਲਕਾਂ 'ਚੋਂ ਇੱਕ ਸੌ ਬਾਰ੍ਹਵੇਂ ਸਥਾਨ 'ਤੇ ਹਾਂ। ਪਿਛਲੀ ਵਾਰ ਸਾਡਾ ਜਿਹੜਾ ਰੈਂਕ ਸੀ ਉਹ ਛੱਬੀਵੇਂ ਰੈਂਕ 'ਤੇ ਸੀ। ਵੀਹ ਸੌ ਬਾਈ ਦੇ ਵਿੱਚ ਭਾਰਤ ਇੱਕ ਸੌ ਸਤਾਈਵੇਂ ਰੈਂਕ 'ਤੇ ਸੀਗਾ। ਅਤੇ ਜਿਸ ਸਿਲਸਿਲੇ ਵਿੱਚ ਇਹਦੇ ਚਾਰ ਪੈਰਾਮੀਟਰ ਪਰਖੇ ਜਾਂਦੇ ਨੇ। ਪਹਿਲਾ ਹੈ ਸਾਖਰਤਾ ਦਰ ਕਿੰਨੀ ਹੈ, ਪੜ੍ਹੇ ਲਿਖਿਆਂ ਦੀ ਦਰ। ਦੂਸਰਾ ਕਿ ਪਹਿਲੀ ਜਮਾਤ ਤੋਂ ਲੈ ਕੇ ਅੱਠਵੀਂ ਜਮਾਤ ਤੱਕ ਐਡਮਿਸ਼ਨ ਦੇ ਵਿੱਚ ਕਿੰਨੇ ਬੱਚੇ ਲੜਕੀਆਂ ਅਤੇ ਲੜਕੇ ਵਧੇ ਜਾਂ ਘਟੇ। ਤੀਸਰਾ ਇਸ ਦੇ ਵਿੱਚ ਪੈਰਾਮੀਟਰ ਹੈ ਜਾਂ ਯੁਕਤੀ ਹੈ, ਉਹ ਹੈ ਨੌਵੀਂ ਤੋਂ ਬਾਰ੍ਹਵੀਂ ਜਮਾਤ ਦੇ ਵਿੱਚ ਐਡਮਿਸ਼ਨ ਦੇ ਵਿੱਚ ਕਿੰਨੇ ਬੱਚੇ ਵਧੇ ਅਤੇ ਘਟੇ। ਚੌਥਾ ਹੈ ਕਿ ਕਾਲਜਾਂ ਦੇ ਵਿੱਚ ਦਾਖਲੇ ਦੇ ਵਿੱਚ ਕੀ ਮਿਆਰ ਰਿਹਾ, ਘਟੇ ਗ੍ਰਾਫ ਜਾਂ ਵਧੇ। ਸਾਖਰਤਾ ਦੇ ਦਰ ਦੇ ਮਾਮਲੇ 'ਚ ਅਸੀਂ ਇੱਕ ਸੌ ਛਿਆਲੀ ਮੁਲਕਾਂ 'ਚੋਂ ਇੱਕ ਸੌ ਚੌਵੀਵੇਂ ਸਥਾਨ 'ਤੇ ਹਾਂ। ਪ੍ਰਾਇਮਰੀ ਸਿੱਖਿਆ ਦੇ ਮਾਮਲੇ 'ਚ ਅਸੀਂ ਇੱਕ ਘੱਟ ਨੱਬੇਵੇਂ ਰੈਂਕ 'ਤੇ ਹਾਂ। ਸੈਕੰਡਰੀ ਸਿੱਖਿਆ ਦੇ ਵਿੱਚ ਪਹਿਲੇ ਅਤੇ ਕਾਲਜ ਐਜੂਕੇਸ਼ਨ ਦੇ ਵਿੱਚ ਅਸੀਂ ਇੱਕ ਸੌ ਪੰਜਵੇਂ ਨੰਬਰ 'ਤੇ ਬੈਠੇ ਹਾਂ। ਵੀਹ ਸੌ ਤੇਈ ਦੇ ਵਿੱਚ ਅਸੀਂ ਇਹਨਾਂ ਚਾਰੇ ਮਿਆਰਾਂ ਦੇ ਵਿੱਚੋਂ, ਜਿਨ੍ਹਾਂ ਦੇ ਵਿੱਚੋਂ ਤਿੰਨ ਸਾਖਰਤਾ ਦਰ, ਨੌਵੀਂ ਤੋਂ ਬਾਰ੍ਹਵੀਂ ਦੇ ਦਾਖਲੇ ਅਤੇ ਕਾਲਜ ਦੇ ਵਿੱਚ ਐਡਮਿਸ਼ਨ ਪੈਮਾਨੇ 'ਤੇ ਜਿਹੜਾ ਇਹ ਸਥਿਤੀ ਪਹਿਲੇ ਨੰਬਰ 'ਤੇ ਸੀਗੀ। ਦੁਨੀਆ ਦੇ ਵਿੱਚ ਸਿੱਖਿਆ ਦੇ ਮਾਮਲੇ ਦੇ ਵਿੱਚ ਮਹਿਲਾਵਾਂ ਅਤੇ ਪੁਰਸ਼ਾਂ ਨੂੰ ਬਰਾਬਰ ਲਿਆਉਣ ਦੇ ਵਾਸਤੇ ਘੱਟੋ ਘੱਟ ਵੀਹ ਸਾਲ ਦਾ ਸਮਾਂ ਲੱਗੇਗਾ। ਪੜ੍ਹਾਈ ਅਤੇ ਲਿਖਾਈ ਦੇ ਵਿੱਚ ਸਾਡੇ ਗੁਆਂਢੀ ਦੇਸ਼ ਚੀਨ ਦੇ ਨਾਲੋਂ ਵੀ ਅਸੀਂ ਪਿੱਛੇ ਹਾਂ। ਉਹ ਇੱਕ ਸੌ ਛਿਆਲੀ ਦੇਸ਼ਾਂ ਦੀ ਸੂਚੀ ਦੇ ਵਿੱਚ ਪੜ੍ਹਾਈ ਲਿਖਾਈ ਦੇ ਮਾਮਲੇ 'ਚ ਇੱਕ ਸੌ ਸਤਾਈਵੇਂ ਰੈਂਕ 'ਤੇ ਆ। ਪਿਛਲੇ ਸਾਲ ਅਸੀਂ ਇੱਕ ਸੌ ਸਤਾਈਵੇਂ 'ਤੇ ਸੀ, ਪਰ ਇਸ ਵਾਰੀ ਇੱਕ ਸੌ ਉਨੱਤੀਵੇਂ ਸਥਾਨ 'ਤੇ ਆ। ਹਾਲਾਂਕਿ ਚੀਨ ਵੀਹ ਸੌ ਤੇਈ ਦੇ ਵਿੱਚ ਇੱਕ ਸੌ ਤੇਈਵੇਂ ਰੈਂਕ 'ਤੇ ਸੀਗਾ ਅਤੇ ਹੁਣ ਉਹ ਇੱਕ ਸੌ ਸਤਾਈਵੇਂ ਰੈਂਕ 'ਤੇ ਹੋ ਗਿਆ, ਯਾਨੀ ਉਹ ਚਾਰ ਅੰਕ ਪਿੱਛੇ ਡਿੱਗ ਗਿਆ ਅਤੇ ਅਸੀਂ ਦੋ ਅੰਕ ਹੋਰ ਡਿੱਗ ਕੇ ਸਤਾਈ ਤੋਂ ਉਨੱਤੀ 'ਤੇ ਆ ਗਏ। ਉਹ ਇੱਕ ਸੌ ਤੇਈ ਤੋਂ ਇੱਕ ਸੌ ਸਤਾਈ 'ਤੇ ਆ ਗਏ। ਸੋ ਅਮਰੀਕਾ ਦੇ ਵਿੱਚ ਵੀਹ ਸੌ ਤੇਈ ਦੇ ਵਿੱਚ ਅਮਰੀਕਾ ਉਣਾਹਠਵੇਂ ਅੰਕ 'ਤੇ ਸੀਗਾ, ਜੋ ਵੀਹ ਸੌ ਚੌਵੀ ਦੇ ਵਿੱਚ ਟੌਪ 'ਤੇ ਆ ਗਿਆ। ਸਿਹਤ ਸੇਵਾਵਾਂ ਦੇ ਮਾਮਲੇ 'ਚ ਮਹਿਲਾਵਾਂ ਅਤੇ ਪੁਰਸ਼ਾਂ ਦੇ ਦਰਮਿਆਨ ਅੰਤਰ ਦੇ ਮਾਮਲੇ 'ਚ ਅਸੀਂ ਇੱਕ ਸੌ ਛਿਆਲੀ ਮੁਲਕਾਂ 'ਚੋਂ ਇੱਕ ਸੌ ਬਿਆਲੀਵੇਂ ਸਥਾਨ 'ਤੇ ਹਾਂ। ਵੀਹ ਸੌ ਤੇਈ ਦੇ ਵਿੱਚ ਸਾਡਾ ਇਹੀ ਰੈਂਕ ਸੀਗਾ, ਨਾ ਜਾਣੀ ਅਸੀਂ ਵਧੇ ਨਾ ਘਟੇ ਹਾਂ ਪਿਛਲੇ ਸਾਲ ਨਾਲੋਂ। ਵੀਹ ਸੌ ਬਾਈ ਦੇ ਵਿੱਚ ਅਸੀਂ ਇੱਕ ਸੌ ਛਿਆਲੀਵੇਂ ਸਥਾਨ 'ਤੇ ਸੀਗੇ, ਜਾਣੀ ਉਦੋਂ ਉਦੋਂ ਅਸੀਂ ਇਸ ਮਾਮਲੇ 'ਚ ਥੋੜ੍ਹੇ ਫਿਸੜੀ ਸੀਗੇ। ਇੱਕ ਸੌ ਛਿਆਲੀਵੇਂ ਤੋਂ ਅਸੀਂ ਇੱਕ ਸੌ ਬਿਆਲੀਵੇਂ ਸਥਾਨ 'ਤੇ ਪਿਛਲੇ ਸਾਲ ਆ ਗਏ ਸੀ ਅਤੇ ਇਸ ਵਾਰੀ ਵੀ ਇੱਕ ਸੌ ਬਿਆਲੀਵੇਂ ਸਥਾਨ 'ਤੇ ਹਾਂ, ਜਾਣੀ ਅਸੀਂ ਚਾਰ ਅੰਕ ਸੁਧਾਰ ਲਏ ਨੇ ਜੋ ਸਿਹਤ ਸੇਵਾਵਾਂ ਸਰਕਾਰ ਦੇ ਰਹੀ ਹੈ।
ਇਹਦੇ 'ਚ ਮੁਹੱਲਾ ਕਲੀਨਿਕਾਂ ਵਾਲੇ ਵੀ ਹੋਣਗੇ, ਇਹਦੇ 'ਚ ਭਾਰਤ ਸਰਕਾਰ ਦੇ ਪ੍ਰਧਾਨ ਮੰਤਰੀ ਦੀ ਆਯੁਸ਼ ਯੋਜਨਾ ਵੀ ਹੋਏਗੀ। ਸੋ ਅਜਿਹੇ ਮਾਮਲਿਆਂ ਨੂੰ ਜਿਹੜੇ ਪੈਮਾਨੇ 'ਤੇ ਅੰਕਿਆ ਗਿਆ, ਉਹ ਪੈਮਾਨਾ ਹੈ ਲਿੰਗ ਅਨੁਪਾਤ, ਯਾਨੀ ਕਿ ਪ੍ਰਤੀ ਇੱਕ ਹਜ਼ਾਰ ਪੁਰਸ਼ਾਂ 'ਤੇ ਮਹਿਲਾਵਾਂ ਦੀ ਸੰਖਿਆ ਕਿੰਨੀ ਹੈ, ਕਿ ਬੰਦਿਆਂ ਦੇ ਮੁਕਾਬਲੇ ਬੀਬੀਆਂ ਕਿੰਨੀਆਂ ਨੇ ਸੈਂਸਸ ਦੇ ਵਿੱਚ। ਦੂਸਰਾ ਕਿ ਕਿੰਨੇ ਸਾਲ ਤੱਕ ਸਿਹਤਮੰਦ ਜ਼ਿੰਦਗੀ ਉਹ ਜਿਉਂ ਰਹੇ ਨੇ। ਤੀਸਰਾ, ਇਸ ਦੇ ਵਿੱਚ ਲਿੰਗ ਅਨੁਪਾਤ ਤੇ ਸਿਹਤਮੰਦ ਜੀਵਨ ਪ੍ਰਤਿਆਸ਼ਾ ਦੇ ਵਿੱਚ ਅਸੀਂ ਇੱਕ ਸੌ ਅਠੱਤੀਵੇਂ ਨੰਬਰ 'ਤੇ ਹਾਂ। ਅਤੇ ਚੌਥਾ ਹੈ ਕਿ ਵੀਹ ਸੌ ਬਾਈ ਤੇਈ ਦੇ ਵਿੱਚ ਦੇਸ਼ ਦੇ ਵਿੱਚ ਪ੍ਰਤੀ ਇੱਕ ਹਜ਼ਾਰ ਮਰਦਾਂ ਦੇ ਮੁਕਾਬਲੇ ਔਰਤਾਂ ਦੀ ਤਾਦਾਦ ਨੌ ਸੌ ਤੇਤੀ ਹੋ ਗਈ ਹੈ, ਜੋ ਵੀਹ ਸੌ ਚੌਦਾਂ ਪੰਦਰਾਂ ਦੇ ਵਿੱਚ ਨੌ ਸੌ ਅਠਾਰਾਂ ਸੀ। ਯਾਨੀ ਇਹਦੇ 'ਚ ਪੰਦਰਾਂ ਅੰਕ ਬੀਬੀਆਂ ਨੇ ਸੁਧਾਰੇ ਨੇ ਕਿ ਹਜ਼ਾਰ ਬੰਦਿਆਂ ਪਿੱਛੇ ਪੰਦਰਾਂ ਫੀਮੇਲ ਜ਼ਿਆਦਾ ਜੰਮੀਆਂ ਨੇ, ਯਾਨੀ ਕਿ ਪੰਦਰਾਂ ਲੜਕੀਆਂ ਦਾ ਵਾਧਾ ਹੋ ਗਿਆ ਚੌਦਾਂ ਦੇ ਨਾਲੋਂ ਅਠਾਰਾਂ ਦੇ ਵਿੱਚ, ਜਿਹੜਾ ਸੌਰੀ ਬਾਈ ਦੇ ਵਿੱਚ, ਯਾਨੀ ਨੌ ਦਸ ਸਾਲਾਂ 'ਚ ਇਹ ਥੋੜ੍ਹੀ ਜਿਹੀ ਗਿਰਾਵਟ ਹੈ ਕਿ ਲੜਕੀਆਂ ਦੀ ਤਾਦਾਦ ਅਠਾਰਾਂ ਵੱਧ ਗਈ ਹੈ ਮੁੰਡਿਆਂ ਦੇ ਮੁਕਾਬਲੇ। ਯਾਨੀ ਦੇਸ਼ ਦੇ ਵਿੱਚ ਇਸ ਵਕਤ ਨੌ ਸੌ ਤੇਤੀ ਮਹਿਲਾਵਾਂ ਨੇ ਇੱਕ ਹਜ਼ਾਰ ਮਰਦਾਂ ਦੇ ਪਿੱਛੇ, ਅਤੇ ਬਾਕੀ ਜਿਹੜੇ ਰਹਿੰਦੇ ਸਤਾਹਠ ਬੰਦੇ ਨੇ ਉਹ ਛੜੇ ਜਹਾਨੋਂ ਹੀ ਜਾਣਗੇ ਵਾਜਪਾਈ ਸਾਹਿਬ ਵਾਂਗੂ। ਅਤੇ ਵੀਹ ਸੌ ਸਤਾਰਾਂ ਦੇ ਵਿੱਚ ਐਸ ਆਰ ਐਸ ਸਰਵੇ ਦੇ ਮੁਤਾਬਕ ਛੱਤੀਸਗੜ੍ਹ ਦੇ ਵਿੱਚ ਜਨਮ ਸਮੇਂ ਲਿੰਗ ਅਨੁਪਾਤ ਨੌ ਸੌ ਇਕਾਹਠ ਸੀ, ਜੋ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਸੀ। ਯਾਨੀ ਛੱਤੀਸਗੜ੍ਹ ਦੇ ਵਿੱਚ, ਕਿਉਂਕਿ ਪਛੜੇ ਸੂਬਿਆਂ 'ਚ ਵੀ ਅਤੇ ਪਛੜੇ ਘਰਾਂ 'ਚ ਵੀ ਤੁਸੀਂ ਵੇਖੋ ਕਿ ਐਸ ਸੀ ਐਸ ਟੀ ਵਰਗ ਦੇ ਘਰਾਂ 'ਚ ਜਾਓ, ਉਹਨਾਂ ਦੇ ਵਿੱਚ ਲੜਕੀਆਂ ਲੜਕੇ ਤਕਰੀਬਨ ਤੁਹਾਨੂੰ ਬਰਾਬਰ ਦਿਸਣਗੇ। ਅਮੀਰ ਘਰਾਂ 'ਚ ਤੁਹਾਨੂੰ ਮੁੰਡੇ ਜ਼ਿਆਦਾ ਦਿਸਣਗੇ, ਕਿਉਂਕਿ ਉਹਨਾਂ ਕੋਲ ਅੱਜ ਦੇ ਸਖਤੀ ਦੇ ਸਮੇਂ ਦੇ ਵਿੱਚ ਵੀ ਮੁੰਡਾ ਹੋਵੇਗਾ ਜਾਂ ਕੁੜੀ, ਉਸ ਨੂੰ ਚੈੱਕ ਕਰਨ ਦਾ ਜੁਗਾੜ ਹੈਗਾ, ਪੈਸੇ ਲਾ ਕੇ ਉਹ ਚੈੱਕ ਕਰਾ ਲੈਂਦੇ ਨੇ। ਜਾਂ ਜਿਹੜੇ ਬਾਬੇ ਮੁੰਡੇ ਪਾਉਂਦੇ ਨੇ ਨਾ, ਉਹ ਅਮੀਰ ਘਰਾਂ ਦੇ ਹੀ ਪਾਉਂਦੇ ਨੇ, ਗਰੀਬਾਂ ਦੇ ਨਹੀਂ ਪਾਉਂਦੇ। ਸੋ ਗਰੀਬ ਘਰਾਂ ਦੇ ਵਿੱਚ ਐਸ ਸੀ ਐਸ ਟੀ ਵਰਗ 'ਚ ਤੁਸੀਂ ਵੇਖੋ, ਮੇਰਾ ਤਾਂ ਮੋਟਾ ਮੋਟਾ ਸਰਵੇ ਆ ਕਿ ਉੱਥੇ ਗਰੀਬ ਘਰਾਂ 'ਚ ਵਿਹੜਿਆਂ 'ਚ ਜਾ ਕੇ ਵੇਖੋ, ਕੁੜੀਆਂ ਮੁੰਡਿਆਂ ਦੇ ਤਕਰੀਬਨ ਬਰਾਬਰ ਨੇ, ਅਤੇ ਅਮੀਰ ਘਰਾਂ 'ਚ ਕੁੜੀਆਂ ਘੱਟ ਨੇ ਅਤੇ ਮੁੰਡੇ ਜ਼ਿਆਦਾ ਨੇ। ਅੱਜ ਵੀ ਸਥਿਤੀ ਇਹ ਹੈ। ਹਾਲਾਂਕਿ ਆਈਲੈਟ ਨੇ ਬਹੁਤ ਪਲਟਾ ਲਿਆਂਦਾ, ਦਾਜ ਰੁਕਵਾਇਆ। ਇਸੇ ਕਰਕੇ ਛੱਤੀਸਗੜ੍ਹ ਵਰਗੇ ਪਛੜੇ ਸੂਬੇ ਦੇ ਵਿੱਚ ਇੱਕ ਹਜ਼ਾਰ ਮੁੰਡਿਆਂ ਪਿੱਛੇ ਨੌ ਸੌ ਇਕਾਹਠ ਲੜਕੀਆਂ ਪੈਦਾ ਹੁੰਦੀਆਂ ਨੇ, ਜੋ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਹੈ। ਹਰਿਆਣਾ ਦੇ ਵਿੱਚ ਅੱਠ ਸੌ ਤੇਤੀ ਹੁੰਦੀਆਂ ਨੇ ਇੱਕ ਹਜ਼ਾਰ ਪਿੱਛੇ। ਹਾਲਾਂਕਿ ਪ੍ਰਧਾਨ ਮੰਤਰੀ ਬੇਟੀ ਬਚਾਓ ਬੇਟੀ ਪੜ੍ਹਾਓ ਯੋਜਨਾ ਦਾ ਬੜਾ ਰੌਲਾ ਪਾਇਆ ਗਿਆ। ਜੇ ਰੀਜਨ ਵਾਈਜ਼ ਖੇਤਰਵਾਦ ਮੁਤਾਬਕ ਵੇਖਿਆ ਜਾਵੇ ਤਾਂ ਦੱਖਣੀ ਏਸ਼ੀਆ ਦੇ ਵਿੱਚ ਮਹਿਲਾ ਅਤੇ ਪੁਰਸ਼ਾਂ ਦੇ ਵਿੱਚ ਅੰਤਰ ਸਾਲ ਇੱਕੀ ਸੌ ਇਕਾਨਵੇਂ ਤੱਕ ਖਤਮ ਹੋ ਜਾਏਗਾ, ਯਾਨੀ ਇੱਕ ਸੌ ਸਤਾਹਠ ਸਾਲ ਲੱਗਣਗੇ ਦੱਖਣੀ ਏਸ਼ੀਆ 'ਚ ਇਸ ਔਰਤ ਅਤੇ ਮਰਦ ਦੇ ਅੰਤਰ ਨੂੰ ਖਤਮ ਕਰਨ ਲਈ। ਭਾਰਤ ਵੀ ਇਸੇ ਖੇਤਰ 'ਚ ਆਉਂਦਾ ਹੈ, ਯਾਨੀ ਪੌਣੇ ਦੋ ਸੌ ਸਾਲ ਦੇ ਵਿੱਚ ਇਹ ਅੰਤਰ ਖਤਮ ਹੋਏਗਾ।
ਪੰਜ ਸਦੀਆਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਜਿਹੜਾ ਹੋਕਾ ਦਿੱਤਾ ਸੀ, ਸੋ ਕਿਉ ਮੰਦਾ ਆਖੀਏ ਜਿਤ ਜਮੈ ਰਾਜਾਨ। ਸੋ ਵੀਹ ਸੌ ਤੀਹ ਤੱਕ ਦੁਨੀਆ ਦੇ ਵਿੱਚ ਜੈਂਡਰ ਗੈਪ ਖਤਮ ਕਰਨ ਦੇ ਲਈ ਤੀਹ ਲੱਖ ਕਰੋੜ ਰੁਪਈਆ ਖਰਚ ਹੋਵੇਗਾ। ਹੁਣ ਆ ਜਾਈਏ ਆਪਾਂ ਨੌਕਰੀਆਂ ਤੇ, ਕਿ ਮਹਿਲਾਵਾਂ ਦਾ ਅਰਥ ਵਿਵਸਥਾ ਦੇ ਵਿੱਚ ਹਿੱਸੇਦਾਰੀ ਤੇ ਉਹਨਾਂ ਨੂੰ ਮੌਕੇ ਦੇਣ ਦੇ ਵਿੱਚ ਭਾਰਤ ਇੱਕ ਸੌ ਛਿਆਲੀ ਮੁਲਕਾਂ 'ਚੋਂ ਇੱਕ ਸੌ ਬਿਆਲੀਵੇਂ ਸਥਾਨ ਤੇ ਹੈ। ਵੀਹ ਸੌ ਤੇਈ ਦੇ ਵਿੱਚ ਵੀ ਇਹੀ ਰੈਂਕ ਸੀ, ਇੱਕ ਸੌ ਬਿਆਲੀਵਾਂ ਸੀ, ਤੇ ਦੋ ਹਜ਼ਾਰ ਦੋ ਦੇ ਵਿੱਚ ਅਸੀਂ ਇੱਕ ਸੌ ਤਰਤਾਲੀਵੇਂ ਰੈਂਕ ਤੇ ਸੀ, ਯਾਨੀ ਕਿ ਇੱਕ ਰੈਂਕ ਅਸੀਂ ਇਹਦੇ 'ਚ ਸੁਧਾਰ ਲਿਆ ਬਾਈ ਸਾਲਾਂ ਬਾਅਦ। ਇੱਕ ਸੌ ਤਰਤਾਲੀਵੇਂ ਤੋਂ ਇੱਕ ਸੌ ਬਿਆਲੀਵੇਂ ਰੈਂਕ ਤੇ ਆ ਗਏ ਹਾਂ ਬਾਈ ਸਾਲਾਂ 'ਚ। ਇਸ ਦੇ ਵਿੱਚ ਪੰਜ ਪੈਮਾਨੇ ਨਾਲ ਇਸ ਨੂੰ ਪਰਖਿਆ ਜਾਂਦਾ। ਪਹਿਲਾਂ ਕਿ ਲੇਬਰ ਫੋਰਮ ਦੇ ਵਿੱਚ ਔਰਤ ਦੀ ਹਿੱਸੇਦਾਰੀ, ਦੂਸਰਾ ਸਮਾਨ ਬਰਾਬਰਤਾ ਦੇ ਲਈ ਕੰਮ ਦੇ ਮੌਕੇ ਜਾਂ ਬਰਾਬਰ ਔਰਤਾਂ ਤੇ ਮਰਦਾਂ ਦਾ ਵੇਤਨ ਬਰਾਬਰ, ਯਾਨੀ ਦਿਹਾੜੀ ਜਿਹੜੀ ਬੀਬੀ ਤੇ ਬੰਦੇ ਦੀ ਬਰਾਬਰ। ਤੀਸਰਾ ਹੈ ਅਨੁਮਾਨਿਤ ਆਮਦਨ, ਕਿ ਮਹੀਨੇ 'ਚ ਆਮਦਨ ਔਰਤ ਦੀ ਤੇ ਮਰਦ ਦੀ। ਚੌਥਾ ਹੈ ਕਿ ਸੀਨੀਅਰ ਅਫਸਰਾਂ ਜਾਂ ਮੈਨੇਜਰਾਂ ਦੇ ਅਹੁਦੇ ਤੇ ਔਰਤਾਂ ਤੇ ਮਰਦਾਂ ਦੇ ਵਿੱਚ ਬਰਾਬਰਤਾ ਕਿੰਨੀ ਹੈ। ਪੰਜਵਾਂ, ਪੇਸ਼ਾਵਰ ਤੇ ਤਕਨੀਕੀ ਕਰਮਚਾਰੀ ਨੇ ਜਿਹੜੇ, ਉਹਨਾਂ 'ਚ ਕਿੰਨੇ ਕਿਸੇ ਇੰਸਟੀਚਿਊਟ ਦੇ ਵਿੱਚ ਕਿੰਨੀਆਂ ਕੁੜੀਆਂ ਨੇ ਤੇ ਕਿੰਨੇ ਮੁੰਡੇ ਭਰਤੀ ਨੇ। ਇਹ ਪੰਜ ਪੈਟਰਨ ਨੇ ਜਿਨ੍ਹਾਂ ਤੇ ਪਰਖਿਆ ਜਾਂਦਾ ਹੈ। ਲੇਬਰ ਫੋਰਸ ਦੇ ਵਿੱਚ ਅਸੀਂ ਇੱਕ ਸੌ ਚੌਂਤੀਵੇਂ ਸਥਾਨ ਤੇ ਹਾਂ, ਯਾਨੀ ਜਿਹੜੀ ਆਮ ਲੇਬਰ ਫੋਰਸ ਹੈ ਉਹਦੇ 'ਚ ਵਿਸ਼ਵ ਦੇ ਵਿੱਚ ਇੱਕ ਸੌ ਛਿਆਲੀ ਮੁਲਕਾਂ 'ਚੋਂ ਅਸੀਂ ਇੱਕ ਸੌ ਚੌਂਤੀਵੇਂ ਸਥਾਨ ਤੇ ਹਾਂ, ਤੇ ਬਰਾਬਰਤਾ ਦੇ ਮੌਕੇ ਦੇਣ ਦੇ ਮਾਮਲੇ 'ਚ ਅਸੀਂ ਇੱਕ ਸੌ ਵੀਹਵੇਂ ਸਥਾਨ ਤੇ ਹਾਂ ਇੱਕ ਸੌ ਛਿਆਲੀ ਮੁਲਕਾਂ 'ਚੋਂ। ਆਮਦਨ ਬੀਬੀ ਤੇ ਬੰਦਿਆਂ ਦੀ ਬਰਾਬਰਤਾ ਦੇ ਮਾਮਲੇ 'ਚ ਅਸੀਂ ਇੱਕ ਸੌ ਪੈਂਤੀਵੇਂ ਸਥਾਨ ਤੇ ਹਾਂ। ਸੀਨੀਅਰ ਅਹੁਦਿਆਂ ਤੇ ਨਿਯੁਕਤ ਜਿਹੜੇ ਮੈਨੇਜਰ ਜਾਂ ਹੋਰ ਪੇਸ਼ਾਵਰ ਨੇ, ਉਸ ਮਾਮਲੇ 'ਚ ਅਸੀਂ ਇੱਕ ਸੌ ਛੱਤੀਵੇਂ ਸਥਾਨ ਤੇ ਹਾਂ, ਤੇ ਤਕਨੀਕੀ ਕਰਮਚਾਰੀ ਜਿਹੜੇ ਇੰਜੀਨੀਅਰ ਜਾਂ ਹੋਰ ਪੇਸ਼ਾਵਰ ਨੇ, ਉਹਨਾਂ 'ਚ ਅਸੀਂ ਇੱਕ ਸੌ ਛਿਆਲੀ ਮੁਲਕਾਂ 'ਚੋਂ ਇੱਕ ਸੌ ਬਾਈਵੇਂ ਸਥਾਨ ਤੇ ਹਾਂ। ਦੇਸ਼ ਦੇ ਵਿੱਚ ਪੁਰਸ਼ਾਂ ਦੇ ਵਿੱਚ ਜਿਨ੍ਹਾਂ ਦੇ ਕੰਮ ਦੇ ਲਈ ਸੌ ਰੁਪਏ ਮਿਲਦੇ ਨੇ, ਉੱਥੇ ਮਹਿਲਾਵਾਂ ਨੂੰ ਬਵੰਜਾ ਰੁਪਏ ਦਸ ਪੈਸੇ ਮਿਲਦੇ ਨੇ। ਇੰਡੀਆ 'ਚ ਇਹ ਹਾਲਾਤ ਹੈ ਕਿ ਜਿਸ ਕੰਮ ਕਰਵਾਉਣ ਵਾਸਤੇ ਬੰਦੇ ਨੂੰ ਸੌ ਰੁਪਏ ਦਿਹਾੜੀ ਹੈ ਤੇ ਉਸ ਕੰਮ ਵਾਸਤੇ ਔਰਤ ਨੂੰ ਬਵੰਜਾ ਰੁਪਏ ਦਿਹਾੜੀ ਮਿਲਦੀ ਹੈ। ਇਸ ਤਰ੍ਹਾਂ ਵਰਕਫੋਰਸ ਦੇ ਵਿੱਚ ਸੌ ਪ੍ਰਮੁੱਖ ਮਹਿਲਾਵਾਂ ਦੀ ਸੰਖਿਆ ਸਿਰਫ ਛਿਆਲੀ ਹੈ ਸੌ ਚੋਂ, ਯਾਨੀ ਪੁਰਸ਼ਾਂ ਦੇ ਨਾਲੋਂ ਅੱਧੀ ਸਥਿਤੀ ਤੇ ਬੈਠੀਆਂ ਜੇ ਬੀਬੀਆਂ। ਸੀਨੀਅਰ ਅਫਸਰਾਂ ਜਾਂ ਮੈਨੇਜਰਾਂ ਦੇ ਅਹੁਦੇ ਦੇਖਿਆ ਜਾਵੇ ਤਾਂ ਸੌ ਮਰਦਾਂ ਦੇ ਮੁਕਾਬਲੇ ਸਿਰਫ ਚੌਦਾਂ ਮਹਿਲਾਵਾਂ ਨੂੰ ਜਗ੍ਹਾ ਦਿੱਤੀ ਗਈ ਹੈ, ਯਾਨੀ ਜੇ ਕਿਸੇ ਨੂੰ ਮੈਨੇਜਰ ਬਣਾਉਣਾ। ਕਹਿਣ ਨੂੰ ਭਾਵੇਂ ਕਹੀ ਜਾਓ ਕਿ ਚੱਕੀ ਛੁੱਟ ਗਈ, ਚੁੱਲ੍ਹੇ ਨੇ ਛੁੱਟ ਜਾਣਾ, ਕਿ ਤੀਵੀਆਂ ਦਾ ਰਾਜ ਆ ਗਿਆ, ਪਰ ਆਫੀਸ਼ੀਅਲੀ ਸਥਿਤੀ ਇਹ ਹੈ ਗਲੋਬਲ ਇੰਡੈਕਸ ਦੇ ਵਿੱਚ ਜਿਹੜਾ ਵਰਲਡ ਇਕਨੋਮਿਕਸ ਫੋਰਮ ਨੇ ਸਰਵੇ ਕੀਤਾ ਇੱਕ ਸੌ ਛਿਆਲੀ ਦੇਸ਼ਾਂ ਦਾ, ਕਿ ਮੈਨੇਜਰ ਜਾਂ ਹੋਰ ਸੀਨੀਅਰ ਅਧਿਕਾਰੀਆਂ ਦੇ ਰੂਪ ਦੇ ਵਿੱਚ ਸੌ ਮਰਦਾਂ ਦੇ ਮੁਕਾਬਲੇ ਸਿਰਫ ਚੌਦਾਂ ਮਹਿਲਾਵਾਂ ਨੂੰ ਜਗ੍ਹਾ ਹੈ। ਪੁਰਸ਼ਾਂ ਪੁਰਸ਼ਾਂ ਦੀ ਔਸਤ ਆਮਦਨੀ ਜੇ ਸੌ ਰੁਪਏ ਆ ਤਾਂ ਮਹਿਲਾਵਾਂ ਨੂੰ ਐਵਰੇਜ ਉਨੱਤੀ ਰੁਪਏ ਮਿਲਦੀ ਹੈ ਟੋਟਲ ਆਮਦਨ ਦੇ ਵਿੱਚੋਂ। ਹਾਂ, ਲੇਬਰ ਦੇ ਵਿੱਚ ਜੇ ਬੰਦੇ ਨੂੰ ਸੌ ਮਿਲਦੇ ਆ ਤਾਂ ਬੀਬੀ ਨੂੰ ਉਹਦੇ ਬਵੰਜਾ ਰੁਪਏ ਮਿਲਦੇ ਆ। ਸੋ ਇਹ ਸਥਿਤੀ ਹੈ ਔਰਤ ਤੇ ਮਰਦ ਦੀ ਬਰਾਬਰੀ ਦੇ ਮਾਮਲੇ ਦੇ ਵਿੱਚ। ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਲਾਈਵ ਸੁਣਦੇ ਹੋ। ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਪਟਿਆਲਾ ਸਟੂਡੀਓ ਦਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਤੁਸੀਂ ਕਾਲ ਕਰ ਸਕਦੇ ਹੋ, nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ। ਤੇ ਆਪਣਾ ਹਰਦੀਪ ਜੋਸ਼ਨ ਕਹਿੰਦੇ ਜੀ ਇਹਦਾ ਮਤਲਬ ਹੈ ਕਿ ਕੁੜੀ ਮਾਰ ਲੋਕ ਜ਼ਿਆਦਾ ਨੇ। ਬਿਲਕੁਲ ਕੋਈ ਦੋ ਰਾਵਾਂ ਨਹੀਂ ਹੈ। ਬਿਹਾਰ 'ਚ ਹਰ ਇੱਕ ਸੀਟ 'ਤੇ ਤੇਈ ਹਜ਼ਾਰ ਤੋਂ ਵੱਧ ਨੋਟਾ ਕਹਿੰਦੇ ਦੱਬਿਆ ਗਿਆ। ਕੰਗ ਸਾਹਿਬ thank you. ਸੋ ਇਸ ਸਿਲਸਿਲੇ ਵਿੱਚ ਇਹ ਜਾਣੀ ਲੜਕੀਆਂ ਤੇ ਲੜਕਿਆਂ ਦਾ ਜਿਹੜਾ ਫਰਕ ਹੈ ਨਾ, ਇਹ ਵੱਧਦਾ ਜਾ ਰਿਹਾ, ਜਿਹੜਾ ਕਿ ਮੰਦਭਾਗੇ ਦੀ ਨਿਸ਼ਾਨੀ ਹੈ।